माननीय मुख्यमंत्री साहब की जो ड्रग्स के खिलाफ वॉर है, उसमें बहुत बड़ी कामयाबी मिली है कमिश्नरेट पुलिस अमृतसर को। 5 केजी 200 ग्राम हीरोइन हमने रिकवर की है और उसमें हमने तीन आरोपी गिरफ्तार किए हैं। उसकी किंग पिन एक मनदीप कौर महिला है, जो कि अपने आप को पुलिस ऑफिसर इम्पर्सनेट करके और ये अपने जो ड्रग ट्रेड को, नेटवर्क को चला रही थी। ये खुद जो इसके पेरेंट्स का गांव है, वो भी इंटरनेशनल बॉर्डर पे डिस्ट्रिक्ट तरनतारन में खालड़ा का है और जहां ये मैरिड थी, वो भी बॉर्डर एरिया का तरनतारन डिस्ट्रिक्ट का गांव है। मैरिज के बाद इसके रिलेशनशिप एक दूसरे व्यक्ति से हुए। उसके माध्यम से इसने पाकिस्तान में बैठे बहुत सारे नोटोरियस स्मगलर्स के साथ राब्ता कायम किया और उनके उस नेटवर्क से ये पुश इन करवा रही थी काफ़ी सारी cross the international border drones के राहीं के माध्यम से। और ये दो लड़के जो हैं, ये छाटा एरिया में उनके साथ ये मिलके काम कर रही थी। इसके अलावा भी इनके साथ एक और व्यक्ति है अक्यूज्ड, उसका अभी हम नाम डिस्क्लोज नहीं कर रहे, उस पर भी काम किया जा रहा है और जो इसके साथ रिलेशन में व्यक्ति है, उस पर भी काम कर रहे हैं।
अभी तक कितनी कंसाइनमेंट ये बेच चुकी हैं?
4 महीने से लगी हुई हैं और इनकी पूछताछ जारी है। एग्जैक्ट कंसाइनमेंट्स का भी हम इनसे जो है नंबर्स ले लेंगे।
कोई वेपन मिलने की उम्मीद है?
वेपन नहीं, और रिकवरीज होने की उम्मीद है, because border area के काफ़ी सारे लोगों के साथ इनका राब्ता सामने आया है और जो पुलिस की यूनिफॉर्म के साथ मैंने आपसे शेयर ही किया है, वो भी हमने देखना है कि कहाँ से इन्होंने प्रोक्योर किया।
आई पाकिस्तान ड्रोन थ्रू ये सारी?
100%। ਸਰ ਨੂੰ ਬਹੁਤ ਵਧੀਆ ਕਾਮਯਾਬੀ ਵੱਡੀ ਮਿਲੀ ਹੈ। 5 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਜਿਹੜੀ ਇਹਦੀ ਕਿੰਗ ਪਿਨ ਹੈ ਇਸ ਡਰੱਗ ਕਾਰਟਲ ਦੀ, ਉਹ ਮਨਦੀਪ ਕੌਰ ਹੈ, ਜੋ ਕਿ ਇੱਕ ਵਿਡੋ ਹੈ। ਇਬਨ ਕਲਾਂ ਦੇ ਵਿੱਚ ਇਹ ਮੈਰਿਡ ਸੀਗੀ ਝਬਾਲ ਦੇ ਕੋਲ ਔਰ ਖਾਲੜਾ ਇਹਦੇ ਪੇਕੇ ਨੇ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ। ਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ, ਆਲਮ ਅਰੋੜਾ ਤੇ ਮਨਮੀਤ ਏਲੀਅਸ ਗੋਲੂ, ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ। ਜਿਹੜੀ ਮਨਦੀਪ ਕੌਰ ਹੈ, ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ, ਜਿਹਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਬਤਾ ਕਰਾਇਆ ਔਰ ਫੋਨ ਦੇ ਜ਼ਰੀਏ ਇਹ ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ। ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ, ਇਹਨਾਂ ਦੇ ਰਾਹੀਂ ਇਹ ਸਾਰਾ ਆਪਣਾ ਕਾਰੋਬਾਰ ਹੈ, ਸ਼ਿਫਟਿੰਗ ਹੈ ਜੇ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ, ਇਹ ਕੰਮ ਕਰਦੇ ਰਹੇ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਐਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ, ਉਹ ਵੀ ਫਿਗਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਹਾਂ ਅਸੀਂ।
ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਕੌਰ ਜਿਹੜੀ ਹੈ, ਇਹਦੇ ਇੰਨੇ ਡੀਪ ਲਿੰਕ ਬਣਨ ਤੋਂ ਬਾਅਦ ਇਹ ਛੇਹਰਟੇ 'ਚ ਇੱਥੇ ਆ ਕੇ ਕਿਰਾਏ ਤੇ ਮਨਮੀਤ ਦੇ ਘਰ ਹੀ ਰਹਿਣ ਲੱਗ ਗਈ ਔਰ ਕਾਫੀ ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ, ਆਪ ਸੁਪਰਵਾਈਜ਼ ਕਰਦੀ ਰਹੀ। ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇੰਪਰਸਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ, ਕਿ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚਕਮਾ ਦੇ ਸਕੇ। ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਸੋਸੀਏਟ ਰਹਿੰਦਾ ਹੈ, ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਹਾਂ। ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ because ਸਾਰਾ ਆਪਰੇਸ਼ਨਲ ਅੱਗੇ ਉਹਦੇ ਤੇ ਫਰਦਰ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨਾਂ 'ਚ ਸਾਨੂੰ ਹੋਏਗੀ। ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ, ਮਨਦੀਪ ਕੌਰ, ਜਿਵੇਂ ਤੁਹਾਨੂੰ ਦੱਸਿਆ, ਵਾਈਫ ਆਫ ਲੇਟ ਦਵਿੰਦਰ ਸਿੰਘ ਹੈ, ਵਿਡੋ ਹੈਗੀ ਹੈ, 27 ਇਅਰਸ ਇਹਦੀ ਏਜ ਹੈ, 27 ਸਾਲ, 12ਵੀਂ ਪਾਸ ਹੈ, ਸੈਲੂਨ ਤੇ ਕੰਮ ਕਰਦੀ ਹੈ। ਬੈਕਗ੍ਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ। ਸਿਮਿਲਰਲੀ ਆਲਮ ਅਰੋੜਾ ਜਿਹੜਾ ਹੈ, ਇਹ ਜਨਤਾ ਕਾਲੋਨੀ ਛੇਹਰਟੇ ਦਾ ਹੈ, 23 ਸਾਲ ਦਾ ਔਰ ਕੰਮ ਨਹੀਂ ਕੋਈ ਕਰਦਾ, ਵਿਹਲਾ ਬਿਲਕੁਲ ਤੇ ਪੁਰਾਣਾ ਕੇਸ ਵੀ ਕੋਈ ਨਹੀਂ। ਮਨਮੀਤ ਗੋਲੂ ਹੈ 21 ਸਾਲ ਦਾ, ਇਹ ਇੱਕ ਕੱਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ 'ਚ ਕੰਮ ਕਰਦਾ ਹੈ। ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ। ਸੋ ਇਹਦੇ 'ਚ ਸਾਰੀ ਜਿਹੜੀ ਕਾਰਗੁਜ਼ਾਰੀ ਹੈ, ਸਾਡੇ ਡੀਸੀਪੀ ਰਵਿੰਦਰਪਾਲ ਜੀ, ਨਵਜੋਤ ਜੀ, ਏਡੀਸੀਪੀ ਹਰਮਿੰਦਰ, ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ, ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ 'ਚ ਹੋਰ ਰਿਕਵਰੀਜ਼ ਤੇ ਅਰੈਸਟ ਦੀ ਉਮੀਦ ਹੈ।
ਸਰ, ਮਨਦੀਪ ਅਰੈਸਟ ਨਹੀਂ ਕੀਤੀ ਗਈ ਜੀ?
ਇਹ ਬਿਲਕੁਲ ਕੀਤੀ ਗਈ ਹੈ ਜੀ।
ਸੋ ਅਰੈਸਟ ਹੋਏ?
ਉਹ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਜੀ ਹੈਲਥ ਦੀ ਕੱਲ੍ਹ ਦੀ, ਤੇ ਉਸ ਕਰਕੇ।
ਪਰ ਸਰ, ਇਹ ਵਰਦੀ ਪਾ ਕੇ ਮਤਲਬ ਇਹ ਕਿੱਦਾਂ ਕੁ ਚੀਜ਼ ਹੈ ਜੀ, ਕਿੰਨਾ ਕੁ ਚੈਲੰਜ ਹੈ?
ਨਹੀਂ, ਵਰਦੀ ਬਾਰੇ ਨਾ ਇੰਡੀਕੇਸ਼ਨ ਸਾਨੂੰ ਆਈ ਹੈ, ਉਹ ਹੁਣ ਜੇ ਰਿਕਵਰੀ ਕਰਨੀ ਹੈ because of ਥੋੜ੍ਹੀ ਜਿਹੀ ਉਹਦੀ ਤਬੀਅਤ ਦੇ ਵਿੱਚ ਪ੍ਰੋਬਲਮ ਸੀਗੀ। ਫੋਟੋਗ੍ਰਾਫਸ ਦੇ ਵਿੱਚ ਜਿਹੜੀ ਹੈ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਜ਼ ਅਸੀਂ ਦੇਖੀਆਂ, ਉਹ 'ਤੇ ਅਸੀਂ ਵਰਕ ਕਰ ਰਹੇ ਹਾਂ। ਬੇਸਿਕਲੀ ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲਸ ਕੋਈ ਨਾ ਕੋਈ ਮੋਡਸ ਆਪਰੈਂਡੀ ਤੇ ਸ਼ਾਤਰ ਹੋ ਕੇ ਆਪਣੀ ਆਪ ਨੂੰ ਕੰਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੀਅਸ ਐਕਟੀਵਿਟੀਜ਼ ਨੇ ਜਾਂ ਇਲੀਗਲ ਐਕਟੀਵਿਟੀ ਨੂੰ ਅੰਜਾਮ ਦਿੰਦੇ ਰਹਿੰਦੇ।
ਸਰ, ਕਿੰਨਾ ਕੁ ਟਫ ਸੀ ਇੱਕ ਔਰਤ, ਜਿੱਦਾਂ ਕਿ ਸ਼ੱਕ ਘੱਟ ਹੀ ਕੀਤਾ ਜਾਂਦਾ ਪਹਿਲੇ, ਕਿਉਂਕਿ ਬੱਚਿਆਂ ਦਾ ਕਾਰਟੂਨ ਦੇਖਣ ਨੂੰ ਮਿਲਿਆ ਸੀ, ਇਹ ਪਹਿਲੀ ਵਾਰੀ ਹੈ ਇੱਦਾਂ ਦੀ ਚੀਜ਼।
ਤੇ ਸਰ, ਕੱਲੀ ਵਰਦੀ ਪਾਉਂਦੀ ਕਿ ਕੋਈ ਸਟਾਰ ਵੀ ਲੱਗਾ ਲਾਉਂਦੀ ਸੀ?
ਉਹਦੇ 'ਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆਪਾਂ।
ਨਹੀਂ ਨਹੀਂ, ਪਰ ਇਹ ਔਰਤਾਂ ਦਾ ਨੈਟਵਰਕ ਕਿਵੇਂ ਕਿੰਨਾ ਚੈਲੰਜ ਚੱਲ ਰਿਹਾ?
ਦੇਖੋ, ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ, ਕਿਉਂਕਿ ਇੱਕ ਤਰ੍ਹਾਂ ਦੀ ਕ੍ਰਾਸ ਬਾਰਡਰ ਪ੍ਰੋਕਸੀ ਵਾਰ ਹੀ ਚੱਲ ਰਹੀ ਹੈ।
ਕਿ ਉਧਰੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇਹ ਇੰਨੀਆਂ ਕਨਸਾਈਨਮੈਂਟਸ ਪੁਸ਼ ਇਨ ਹੋ ਰਹੀਆਂ ਤੇ ਉਹਦੇ 'ਚ ਚੈਲੰਜ ਪੁਲਿਸ ਵਾਸਤੇ ਰਹਿੰਦਾ। ਬਟ ਮੈਨੂੰ ਬੜੇ ਫਖਰ ਨਾਲ ਇਹ ਗੱਲ ਕਰਨਾ ਕਿ ਪ੍ਰਮਾਤਮਾ ਦੀ ਮਿਹਰ ਨਾਲ ਸਾਡੇ ਟੀਮ ਬਹੁਤ ਵਧੀਆ ਹੈ ਔਰ ਸਾਰੇ ਬੜੇ ਮਿਹਨਤੀ ਆਫੀਸਰ ਨੇ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ। ਸਪੈਸ਼ਲੀ ਅਮੋਲਕ ਜੀ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ।
ਸਰ, ਇਹ ਕਿਵੇਂ ਸੰਪਰਕ ਕਿਵੇਂ ਬਣਿਆ ਪਾਕਿਸਤਾਨ ਨਾਲ?
ਉਮਰ ਕਿੰਨੀ ਹੈ ਸਰ? ਉਮਰ ਕਿੰਨੀ ਹੈ ਤੇ ਪੜ੍ਹੀ ਲਿਖੀ ਕਿੰਨੀ ਹੈ?
27 ਸਾਲ, ਮੈਂ ਤੁਹਾਨੂੰ ਦੱਸਿਆ, 12ਵੀਂ ਪਾਸ ਹੈ ਜੀ। ਤੇ
ਸਰ, ਜਿੰਨੀਆਂ ਤੁਸੀਂ ਰਿਕਵਰੀਜ਼ ਕੀਤੀਆਂ ਪਿਛਲੇ ਸਮੇਂ ਦੇ ਵਿੱਚ, ਆ ਇਹ ਝਾੜੇ ਏਰੀਏ ਤੋਂ ਹੋਈ ਹੈ ਜਾਂ ਕਿਸੇ ਵਿੱਚ ਇਸ ਤਰ੍ਹਾਂ ਦੇ ਜਾਂਚ ਚ ਆਇਆ ਕਿ ਡਰੋਨ ਇੱਥੋਂ ਤੱਕ ਪਹੁੰਚੋ ਕਿ ਲੈਣੇ ਬਾਰਡਰ ਤੋਂ ਹੀ ਜਾਂਦੇ ਆ ਲੈਣ?
ਇਹ ਲੈਣ ਬਾਰਡਰ ਤੋਂ ਹੀ ਜਾ ਰਹੇ ਜੀ।
ਇੱਥੋਂ ਤੱਕ ਨਹੀਂ ਆਇਆ?
ਨਹੀਂ ਨਹੀਂ ਨਹੀਂ। ਇਹ
ਅੱਛਾ ਸਰ, ਇੱਕ ਹੋਰ ਸਵਾਲ ਹੈ ਕਿ ਆਖਿਰ ਇਹ ਟੱਚ ਕਿਵੇਂ ਆਈ, ਐਡਾ ਵੱਡਾ ਨੈਟਵਰਕ ਕਿਵੇਂ ਸਟੈਬਲਿਸ਼ ਹੋਇਆ?
ਮੈਂ ਤੁਹਾਨੂੰ ਦੱਸਿਆ ਨਾ ਜੀ, ਇਹਦਾ ਇੱਕ ਜਦੋਂ ਇਹ ਵਿਡੋ ਬਣ ਹੋ ਗਈ, ਉਸ ਤੋਂ ਬਾਅਦ ਇਹਦਾ ਕੋਈ ਰਿਲੇਸ਼ਨਸ਼ਿਪ ਚ ਆ ਗਈ ਕਿਸੇ ਬੰਦੇ ਨਾਲ, ਉੱਤੇ ਅਸੀਂ ਕੰਮ ਕਰ ਰਹੇ ਹਾਂ।
ਗੋਲੂ ਸਾਹਿਬ, ਗੋਲੂ ਜਿਹੜਾ ਨਾਮ ਦਾ, ਉਹਦਾ ਕੀ ਰੋਲ?
ਉਹ ਵੀ ਇਹਦਾ ਦੋਸਤ ਹੀ ਹੈ? ਉਹ ਦੋਸਤ ਹੈ ਇਹਨਾਂ ਦੀ?
ਹਾਂਜੀ, ਉਹਨੇ ਹੀ ਇਹਦਾ ਸਾਰਾ ਸੰਪਰਕ ਬਾਹਰ ਕਰਵਾਇਆ।
ਕਿੰਨੇ ਚਿਰ ਤੋਂ ਐਕਟਿਵ ਸੀ ਸਰ ਉਹਨਾਂ ਦੇ ਵਿੱਚ?
ਇਹ 4 ਕੁ ਮਹੀਨੇ ਤੋਂ, 5 ਮਹੀਨੇ ਤੋਂ ਕਹਿੰਦੇ ਅਸੀਂ ਕਾਫੀ ਐਕਟਿਵ ਨੇ ਔਰ ਮੁੰਡੇ ਜਿਹੜੇ ਦੋਨੇ ਨਾਲ ਰਲਾਏ ਆ।
ਇਹ ਸਰ ਸੀਆਈਏ ਦਾ ਆਪਰੇਸ਼ਨ ਸੀ? ਸਰ, ਸੀਆਈਏ ਦਾ ਆਪਰੇਸ਼ਨ ਹੈ?
ਸੀਆਈਏ ਦੇ ਮੁਲਕ ਉਹਨਾਂ ਦੀ ਟੀਮ ਦਾ ਜੀ ਸਾਰਾ।
ਸਰ, ਇਹ ਗੋਲੂ ਨਾਮ ਦਾ ਲੜਕਾ, ਉਹਦਾ ਕੀ ਰੋਲ ਹੈ?
ਹਾਂਜੀ।
ਤੁਸੀਂ ਨਾਮ ਲਿਆ ਸੀ ਗੋਲੂ, ਉਹਦਾ ਕੀ ਰੋਲ ਹੈ?
ਉਹ ਗੋਲੂ ਦੇ ਘਰ, ਮਨਮੀਤ ਗੋਲੂ ਜਿਹੜਾ ਹੈ, ਉਹਦੇ ਘਰ ਇਹ ਰਹਿੰਦੀ ਸੀ ਮਨਦੀਪ ਕੌਰ, ਔਰ ਇਹ ਗੋਲੂ ਤੇ ਆਲਮ ਜਿਹੜੇ ਦੋਨੋਂ ਇਹਦੇ ਵਾਸਤੇ ਕੰਮ ਕਰਦੇ ਸੀਗੇ। ਸਾਰਾ ਕਨਸਾਈਨਮੈਂਟ ਇੱਧਰ ਉੱਧਰ ਕਰਨੀ, ਕਲੈਕਟ ਕਰਨੀ, ਉਹ ਲੁਕਾਉਣੀ, ਅੱਗੇ ਡਿਲੀਵਰ ਕਰਨੀ, ਉਹ ਸਾਰਾ ਕੰਮ ਇਹੀ ਕਰਦੇ ਸੀ।
ਸਰ, ਹੋਰ ਵੀ ਇਹਦੇ ਨਾਲ ਕੋਈ ਲੇਡੀਜ਼ ਐਸੋਸੀਏਟ ਕਰ ਰਹੀ ਸੀ ਆਪਣੇ ਨਾਲ ਗੈਂਗ ਵਧਾਉਣ ਵਾਸਤੇ?
ਨਹੀਂ, ਲੇਡੀ ਦਾ ਹੋਰ ਕੋਈ ਅਜੇ ਰੋਲ ਨਹੀਂ ਆਇਆ। ਦੋ ਜਿਹੜੇ ਮੇਲ ਹੈਗੇ, ਉਹਨਾਂ ਨੇ ਤੁਹਾਨੂੰ ਮੈਂ ਦੱਸਿਆ, ਉਹਦੇ ਤੇ ਕੰਮ ਅਸੀਂ।